ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਵੇਹ ਜਗਤ ਮੈਂ, ਕਿਨ ਜਪਿਓ ਗੁਰ ਮੰਤ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਇ। ਜਿਹ ਸਿਮਰਤ ਸੰਕਟ ਦਰਸ ਤੁਹਾਰੋ ਹੋਏ, ਦਰਸ ਤੁਹਾਰੋ ਹੋਏ। ਬਹਾਦਰ ਸਿਮਰਿਐ।
ਜੀਉ ਛੱਡ ਜਾਣਦਾ ਤੇਰਾ ਵਸ ਤੇਰਾ ਕਮਰਾ ਤੇਰੇ ਕਾਰਨ ਹਮ ਦਾਈ ਤੁਧ ਕਾਰਨ ਪਾਪ ਕਦੇ ਸਰਬ ਕਲਾ ਭਰਪੂਰ ਦੀਸੈ ਜਗਤ ਕਰਤਾ ਨਾਨਕ ਦਾਸ ਦਾਸ ਦੇ ਆਗੈ ਬਿਨਵਤਾ ਬਿਨਵਤਾ ਬਿਨਵਤਾ।
ਪੌੜੀ ਵਡੋਡਾ ਪਰ ਤੇਰਾ ਮਰਤਬਾ। ਬ੍ਰਹਮ ਬ੍ਰਹਮ ਨੇਕ ਨ ਜਪਨ ਕਰਤਬਾ ਜੀਆ ਦਰਜੀਉ ਸਭ ਕਿਛ ਜਾਣ ਲਾ। ਸਭ ਕਿਛ ਤੇਰਾ ਵਸ ਤੇਰਾ ਕਰ ਭਲਾ, ਤੇਰੇ ਕਾਰਨ ਵਧਾਈ ਮਾਨ ਮਹੱਤਾ ਤੇਜ ਆਪਣਾ ਆਪ। ਸਰਬ ਕਲਾ ਭਰਪੂਰ ਦਿਸੈ ਜਗਤ ਕਰਤਾ, ਨਾਨਕ ਦਾਸ ਦਾਸ ਤੇ ਆਗੈ ਬਿਨਵਤਾ।
ਸ਼ਲੋਕ। ਸਤਿਗੁਰੂ ਬਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਖੇਲੈ ਸਭ ਜਗ। ਆਇਆ ਬੁਰਿਆਇਆ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਅਮਰਦਾਸ ਧਿਆਉ ਹਿਰਦੈ ਨਿਤ ਸ੍ਰੀ ਗੁਰੂ ਰਾਮਦਾਸ ਗੁਣ। ਗੁਰ ਅਰਜਨ ਬਿਘਨਨ ਕੇ ਨਾਸਤ ਬਿਘਨਨ ਕੇ।
ਵਾਹਿਗੁਰੂ।
ਸ੍ਰੀ ਹਰਿ ਗੋਬਿੰਦ ਸੁਖ ਸੁਮਤ ਕਰ। ਸ੍ਰੀ ਹਰਿ ਰਾਇ ਨਮੋ ਕਰ ਜੋਰੀ ਨਮੋ ਕਰ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਬੋਰੇ। ਤੇਗ ਬਹਾਦਰ ਪਰਮ ਕਿਰਪਾਲਾ ਜੀ ਪਰਮ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸ ਤਰੋ ਤਰਾ ਤਰ ਪੁਨ ਪੁਨ ਸੀਸਾ ਜੀ ਪੁਨ ਪੁਨ ਸੀਸਾ। ਬੰਦੋ ਬਾਰ।